ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿੰਨੀ ਕੁ ਮਾਇਆ ਹੋ ਜਾਂਦੀ ਇੱਥੋਂ ਰਾਜੇ?
Head north on Dolo Nangal Road, then turn left.
ਕਿੰਨੀ ਕੁ ਮਾਇਆ ਹੋ ਜਾਂਦੀ ਆ?
ਮਾਇਆ ਤਾਂ ਕੁਛ ਨਹੀਂ ਜੀ,
ਹਾਂਜੀ
ਜਿਹੜੇ ਜੁੜਦੇ ਆ ਦੋ ਤਿੰਨ ਸੌ ਜੁੜਦਾ ਜੀ।
ਹਾਂਜੀ, ਦੋ ਸੌ ਤਿੰਨ ਸੌ ਬਚਦਾ ਵਾ ਸਾਰੇ ਦਿਨ ਚ?
ਬਚਦਾ ਨਹੀਂ, ਚਾਲੀ ਰੁਪਈਏ ਬਚਦੇ ਸਾਡੇ, ਚਾਲੀ ਰੁਪਈਏ ਬਚਦੇ।
ਬਚਦਾ ਨਹੀਂ ਆ। ਹਾਂਜੀ, ਚਾਲੀ ਰੁਪਈਏ ਸਾਰਾ ਦਿਨ ਲਾ ਕੇ।
ਹਾਂਜੀ ਹਾਂਜੀ, ਉਹ ਵੀ ਵੀਹ ਤੀਹ ਰੁਪਏ ਲਾ ਸਕਦੇ ਆ।
ਤੇ ਤੈਨੂੰ ਆਹ ਕਿਹਨੇ ਕਿਹਾ ਸੀ ਛੱਲੀਆਂ ਦੇ ਕੰਮ ਕਰਨ ਨੂੰ ਰਾਜੇ?
ਇਹ ਕਿਹਾ ਤਾਂ ਵੈਸੇ ਕਿਸੇ ਨੇ ਨਹੀਂ ਸੀਗਾ, ਇਹ ਅਸੀਂ ਨਾ ਮਤਲਬ ਮੈਂ ਦਿਹਾੜੀ ਜਾਂਦਾ ਹੁੰਦਾ ਸੀਗਾ ਅਤੇ ਮੇਰੇ ਨਾ ਐਕਚੁਅਲੀ ਪੈਸੇ ਮਰ ਗਏ ਸੀਗੇ ਥੋੜ੍ਹੇ।
ਦਿਹਾੜੀ। ਅੱਛਾ ਅੱਛਾ, ਨਹੀਂ ਦਿੱਤੇ ਪੈਸੇ ਕਿਸੇ ਨੇ।
ਹਾਂਜੀ, ਪੈਸੇ ਨਹੀਂ ਦਿੱਤੇ, ਫਿਰ ਅੱਕ ਹਾਰ ਕੇ ਫਿਰ ਮੈਂ ਆਹੀ ਰੁਜ਼ਗਾਰ ਖੋਲ੍ਹਿਆ।
ਤੇ ਆਹ ਕੌਣ ਨਾਲ ਭੈਣ?
ਇਹ ਮੇਰੀ ਵਾਈਫ ਹੈ ਜੀ, ਧੀਆਂ ਦੇ।
ਅੱਛਾ, ਘਰ ਦੇ ਤੁਹਾਡੇ? ਅੱਛਾ ਜੀ।
ਹਾਂਜੀ ਹਾਂਜੀ, ਛੱਲੀਆਂ ਵੇਚਦੇ।
ਤੇ ਬਸ ਛੱਲੀਆਂ ਹੀ ਵੇਚਦੇ ਇਸ ਤਰ੍ਹਾਂ ਹੈ? ਤੇ ਹੋਰ ਕੋਈ ਕੰਮ ਨਹੀਂ ਕਰ ਸਕਦੇ ਕੀ ਨਾਲ? ਜਿਵੇਂ ਸਬਜ਼ੀ ਸੁਬਜ਼ੀ ਵੇਚ ਲਓ।
ਹੋਰ ਹਾਂਜੀ, ਉਹ ਵੀ ਕਰਨਾ ਜੀ ਹੁਣ ਰੇਹੜੀ ਤੋਂ ਸਾਧਨ ਤੋਂ ਬਗੈਰ ਨਹੀਂ ਵੀ।
ਰੇਹੜੀ ਤੋਂ, ਰੇਹੜੀ ਤੇ ਹੋ ਜਾਊਗਾ, ਰੇਹੜੀ ਹੋ ਜੇ ਨਾਲ ਸਬਜ਼ੀ ਪਾ ਲਈ ਹੈ, ਸਬਜ਼ੀ ਪਾ ਲਓ ਨਾਲ, ਹਨਾ, ਉਹ ਫਿਰ ਕੰਮ ਵਧੀਆ ਹੋ ਜਾਊਗਾ ਨਾ।
ਹਾਂਜੀ, ਪੈਸੇ ਧੇਲੇ। ਹਾਂਜੀ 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 ਹਾਂਜੀ
ਗੁਰਸਿੱਖ ਹੋ, ਅੰਮ੍ਰਿਤਧਾਰੀ ਹੋ।
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਤੇ ਪਿੰਡ ਵਾਲੇ ਨਹੀਂ ਕਰਦੇ ਜਾਂ ਕਿਸੇ ਨੂੰ ਕਹਿ ਕੇ ਪਿੰਡ ਵਾਲੇ?
ਬਾਬਾ ਜੀ ਸੱਚ ਅਸੀਂ ਇਹਦੇ ਬਹੁਤ ਜਣੇ ਆਏ ਸੀਗੇ ਜੀ, ਹੈ ਨਾ, ਬਸ ਕਈ ਫੋਟੋਆਂ ਖਿੱਚ ਕੇ ਲੈ ਜਾਂਦੇ ਆ ਅਤੇ ਕੋਈ ਸੁਣੀ ਨਹੀਂ।
ਹੂੰ, ਪਰ ਕਰਦੇ ਨਹੀਂ। ਨਿਰਵੈਰ ਸਿੰਘ ਬਾਰੇ ਸੁਣੇ?
ਹਾਂਜੀ, ਉਹਨਾਂ ਦੇ ਬਾਰੇ ਸੁਣਿਆ ਸੀ, ਬਹੁਤ ਨੰਬਰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਅੱਕ ਹਾਰ ਕੇ ਫਿਰ ਮੈਂ ਯੂਟਿਊਬ 'ਤੇ ਵੀਡੀਓਸ ਦੇਖੀ ਸੀਗੀ ਉਹਨਾਂ ਦੀ ਅਤੇ ਮੈਂ ਉਹਨਾਂ ਹਾਂਜੀ ਹਾਂਜੀ, ਨਿਰਵੈਰ ਸਿੰਘ ਬਾਈ।
ਹੂੰ, ਉਹਨਾਂ ਦੀ ਭਾਈ ਦੀ, ਨਿਰਵੈਰ ਭਾਈ ਦੀ।
ਅਤੇ ਉਹਨਾਂ ਹਾਂਜੀ, ਉਹਨਾਂ ਨੇ ਗੱਲ ਕੀਤੀ ਸੀ ਅਤੇ ਉਹ ਕਹਿੰਦੇ ਕਿ ਕੋਈ ਨਾ ਸਿੰਘ ਭੇਜਦੇ ਆ ਅਤੇ ਤੁਸੀਂ ਕਰ।
ਹੂੰ, ਤੇ ਕੀਤੀ ਗੱਲ? ਹੂੰ ਹੂੰ, ਕਰਨਗੇ ਭਾਜੀ ਨਹੀਂ ਤੇਰੀ ਮਦਦ। ਉਹਨਾਂ ਨੇ ਭੇਜ ਭੇਜਿਆ ਸਾਨੂੰ ਰਾਜੇ।
ਹਾਂਜੀ, ਅੱਛਾ ਜੀ।
ਹੂੰ, ਕੋਈ ਨਾ, ਤੁਸੀਂ ਕੰਮ ਕਰੋ, ਤੁਸੀਂ ਦੋ ਦੋਵੇਂ ਜੀ ਨਾ ਅੱਜ ਤੇ ਹੁਣ ਤੇ ਸਾਰੀਆਂ ਛੱਲੀਆਂ ਪੈਕ ਕਰ ਦਿਓ, ਠੀਕ ਆ?
ਠੀਕ ਠੀਕ ਹੈ, ਠੀਕ।
ਇਹ ਕਿੰਨੇ ਦੀਆਂ ਸਾਰੀਆਂ?
ਕੋਈ ਨਹੀਂ ਬਾਬਾ ਜੀ ਹੈ।
ਕਿੰਨੇ ਦੀ? ਨਹੀਂ, ਇਹ ਤਰ੍ਹਾਂ ਨਹੀਂ, ਉਹ ਭਾਈ ਨੇ ਕਹਿ ਕੇ ਭੇਜਿਆ ਨਾ, ਤੈਨੂੰ ਦੇਣੀ ਹੈ ਮਾਇਆ ਰਾਜੇ।
ਨਹੀਂ ਨਹੀਂ, ਕੋਈ ਨਹੀਂ, ਸੇਵਾ।
ਤੈਨੂੰ ਪਤਾ ਤੇ ਹੋਵੇ ਕਿ ਤੇਰੇ ਭਰਾ ਜਿਉਂਦੇ ਨੇ, ਗੁਰਸਿੱਖ ਹੈ ਤੂੰ, ਸਾਡਾ ਭਰਾ ਹੈ ਤੇ ਗੁਰੂ ਦੀ ਫੌਜ ਹੈ ਤੂੰ, ਤੇ ਤੇਰੇ ਭਰਾ ਜਿਉਂਦੇ ਨੇ।
ਕੋਈ
ਤੂੰ ਸਾਨੂੰ ਇੱਕ ਛੱਲੀ ਖਵਾ ਪਹਿਲੇ, ਹੈਂ?
ਹਾਂਜੀ, ਛੱਲੀ ਦਵਾ।
ਹਾਂ, ਸਾਨੂੰ ਇੱਕ ਛੱਲੀ ਖਵਾ ਦੇ ਗਰਮ ਗਰਮ।
ਅੱਛਾ,
ਤੇ ਇਸ ਛੱਲੀ ਦੇ ਬਦਲੇ ਲੋ ਸਿੰਘੋ, ਛਕੋ ਛੱਲੀ ਤੁਸੀਂ ਵੀ, ਇੱਕ ਹੋਰ ਦੇ ਦੇ, ਠੀਕ ਆ?
ਆਜੋ ਭਾਈ, ਅੱਛਾ ਅੱਛਾ,
ਤੇ ਇਹ ਕਿੰਨੇ ਦੀਆਂ ਸਾਰੀਆਂ ਛੱਲੀਆਂ?
ਤੁਸੀਂ ਜੋ ਦੇਣਾ ਵਾਹਿਗੁਰੂ।
ਨਹੀਂ, ਤੂੰ ਦੱਸ ਨਾ ਕਿੰਨੇ ਦੀਆਂ?
ਮੈਂ ਕੀ ਦੱਸਾਂ ਜੀ,
ਨਹੀਂ, ਕਿੰਨੇ ਦੀ ਲੈ ਕੇ ਆਇਆ ਸਵੇਰੇ?
ਮੈਂ ਤਾਂ ਸਾਢੇ ਤਿੰਨ ਸੌ ਦੀਆਂ ਲੈ ਕੇ ਆਇਆ।
ਸਾਢੇ ਤਿੰਨ ਸੌ ਦੀ ਲੈ ਕੇ ਆਇਆ।
ਹਾਂਜੀ,
ਸਾਨੂੰ ਪੰਜ ਛੇ ਛੱਲੀਆਂ ਦੇ ਦੇ ਪੈਕ ਕਰਕੇ, ਠੀਕ ਆ?
ਠੀਕ ਹੈ, ਠੀਕ ਹੈ।
ਬਾਕੀ ਸਾਰੀਆਂ ਛੱਲੀਆਂ ਦੇ ਪੈਸੇ ਅਸੀਂ ਤੈਨੂੰ ਦੇ ਦਿੰਦੇ ਆ। ਤੂੰ ਸਾਰੀਆਂ ਪੈਕ ਕਰ, ਘਰ ਚੱਲ ਜਾ, ਠੀਕ ਆ?
ਕੋਈ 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 ਨਹੀਂ।
ਤੇ ਕੱਲ੍ਹ ਸਵੇਰੇ ਤੂੰ ਅੰਮ੍ਰਿਤਸਰ ਆਉਣਾ ਵਾ। ਸਿੰਘੋ, ਆ ਵੀ ਆ ਵੀ ਫੜ ਲਓ, ਆਪਾਂ ਕਾਰ 'ਚ ਬਹਿ ਕੇ ਖਾਂਦੇ ਆ। ਕੱਲ੍ਹ ਤੁਸੀਂ ਦੋਵਾਂ ਜੀਆਂ ਨੇ ਆਉਣਾ ਵਾ ਅੰਮ੍ਰਿਤਸਰ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ,
ਕਿ ਤੁਹਾਡੇ ਭਰਾ ਜੂੰਦੇ ਨੇ, ਠੀਕ ਹੈ?
ਠੀਕ ਹੈ, ਠੀਕ।
ਤੁਸੀਂ ਸਾਡੇ ਗੁਰਸਿੱਖ ਭੈਣ ਭਰਾ ਹੋ। ਜੇ ਤੁਸੀਂ ਅੱਜ ਸੜਕਾਂ 'ਤੇ ਬਹਿ ਕੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਬੈਠੇ ਹੋ, ਹਨਾ, ਤੇ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਸਟੈਂਡ ਕਰੀਏ।
ਹਾਂਜੀ,
ਬਹੁਤ ਤੂੰ ਕੱਲ੍ਹ ਆ ਜੀ, ਕੱਲ੍ਹ ਤੈਨੂੰ ਰੇਹੜੀ ਮਿਲ ਜੂਗੀ, ਨਿਰਵੈਰ ਭਾਜੀ ਲੈ ਕੇ ਦੇਣਗੇ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ,
ਨਾਲ ਤੈਨੂੰ ਸਬਜ਼ੀ ਪਾ ਕੇ ਦੇਣੀ ਹੈ ਭੈਣੇ, ਠੀਕ ਹੈ?
ਠੀਕ ਹੈ,
ਤੁਸੀਂ ਇੱਥੇ ਖੜ੍ਹ ਕੇ ਸਬਜ਼ੀ ਵੇਚਣੀ ਹੈ, ਆਲੂ ਪਿਆਜ਼ ਵੇਚ ਲਓ ਜਾਂ ਕੁਛ ਵੇਚ ਲਓ।
ਠੀਕ ਹੈ, ਠੀਕ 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 ਹੈ।
ਇਹ ਤਾਂ ਭੁੰਜੇ ਬਹਿ ਕੇ, ਹਨਾ, ਸਾਨੂੰ ਵੀ ਦੁੱਖ ਹੁੰਦਾ ਸਾਡੇ ਭਰਾ।
ਹਾਂਜੀ,
ਇਹ ਚਾਰ ਛੱਲੀਆਂ ਵਾ, ਆ ਕਿੰਨੇ ਤੁਸੀਂ ਪੈਸੇ ਕਮਾ ਲਓਗੇ?
ਸਾਢੇ ਤਿੰਨ ਸੌ ਦੀ ਲੈ ਕੇ ਸਾਢੇ ਪੰਜ ਸੌ ਦੀ ਵੇਚ ਲਓਗੇ, ਦੋ ਸੌ ਕਮਾ ਲਓਗੇ, ਇਹੀ ਹੈ ਨਾ।
ਹਾਂਜੀ।
ਧੰਨ ਗੁਰੂ ਰਾਮਦਾਸ। ਇਹ ਜਿਹੜੇ ਕਹਿੰਦੇ ਨਾ ਕਿ ਸਿੱਖਾਂ ਦੇ ਹਾਲਾਤ ਕੀ ਆ, ਆਹ ਦੇਖ ਲਓ। ਮੈਂ ਆ ਪਿੰਡ, ਆ ਕਿਹੜਾ ਪਿੰਡ ਹੈਗਾ?
ਦੋਲਨ ਜੀ, ਦੋਲਨ।
ਦੋਲੋ ਨੰਗਲ ਬਿਆਸ ਲਾਗੇ। ਕਿਸੇ ਵੀਰ ਨੇ ਇਹਨਾਂ ਦੀ ਫੋਟੋ ਭੇਜੀ ਸੀ ਤੇ ਅਸੀਂ ਖੜੇ ਆ। ਜਿਹੜੇ ਕਹਿੰਦੇ ਨੇ ਕਿ ਭਾਜੀ ਕਿ ਤੁਸੀਂ ਕਿਵੇਂ ਲੱਭਦੇ ਹੋ, ਬਾਈ ਮੈਂ ਲੱਭਦਾ ਕੋਈ ਨਹੀਂ। ਆਹ ਮੇਰੀ ਗੱਡੀ ਖੜੀ ਆ, ਕਿਸੇ ਨੇ ਫੋਟੋ ਭੇਜੀ। ਅੱਜ ਮੈਂ ਅੰਮ੍ਰਿਤਸਰ ਤੋਂ ਬਿਆ ਬਿਆਸ ਏਰੀਆ ਬੰਦਾ ਨਾ, ਬਿਆਸ ਆਇਆ ਜੇ ਇਹਨਾਂ ਗੁਰਸਿੱਖਾਂ ਦੇ ਲਈ।
ਹਾਂਜੀ।
ਆ ਮੇਰਾ ਭਰਾ ਵਾ ਅੰਮ੍ਰਿਤਧਾਰੀ ਗੁਰਸਿੱਖ ਆ। ਪਹਿਲਾ ਜਿਹੜਾ ਦਾਨ ਆਪਣੇ ਗੁਰਸਿੱਖਾਂ ਲਈ ਆ, ਜਿਹੜੇ ਕਹਿੰਦੇ ਨਾ ਜੀ ਆ ਨਿਰਵੈਰ ਭਾਜੀ ਤੁਸੀਂ ਸਿੱਖਾਂ ਲਈ ਕਰਦੇ ਹੋ, ਯਾਰ ਮੇਰੇ ਆਪਣੇ ਰੁਲਦੇ ਹੋਣ ਤੇ ਮੈਂ ਆਪਣਿਆਂ ਨੂੰ ਛੱਡ ਕੇ ਕਿੱਥੇ ਭੱਜਾਂ ਦੱਸੋ। ਮੇਰੇ ਗੁਰੂ ਦਾ ਹੁਕਮ ਹੈ ਕਿ ਭਾਈ ਪਹਿਲਾਂ ਆਪਣਿਆਂ ਨੂੰ ਦੇਖ, ਬਾਕੀ ਅਸੀਂ ਇਨਸਾਨੀਅਤ ਨੂੰ ਪਿਆਰ ਕਰਦੇ ਹਾਂ। ਕੋਈ ਹਿੰਦੂ ਹਿੰਦੂ ਵੀਰ ਵੀ ਹੋਵੇ, ਉਹ ਵੀ ਅਸੀਂ ਗੱਲ ਲਾਉਣ ਨੂੰ ਤਿਆਰ ਹਾਂ, ਕੋਈ ਐਡੀ ਗੱਲ ਨਹੀਂ ਹੈਗਾ। ਇਹਦੀ ਜਗ੍ਹਾ ਹਿੰਦੂ ਵੀ ਬੈਠਾ ਹੁੰਦਾ ਨਾ ਤੇ ਮੇਰੀ ਭੈਣ ਬੈਠੀ ਹੁੰਦੀ, ਅਸੀਂ ਉਹਨੂੰ ਵੀ ਉਹਨੂੰ ਵੀ ਅਸੀਂ ਉਹਦੀ ਵੀ ਹੈਲਪ ਕਰਨੀ ਸੀ। ਪਰ ਪਹਿਲੇ ਆਪਣੇ ਪੰਜਾਬੀਆਂ ਨੂੰ ਤਾਂ ਦੇਖ ਲਈਏ, ਬਾਅਦ ਵਿੱਚ ਵੇਖਾਂਗੇ। ਆਹ ਕਿਹੋ ਜਿਹੇ ਹਾਲਾਤ ਹੋ ਗਏ ਸਾਡੇ ਸਿੱਖਾਂ ਦੇ। ਆ ਜਿਹੜੇ ਆ ਮੈਨੂੰ ਵੰਡਦੇ ਆ ਜੀ, ਆ ਇਨਸਾਨੀਅਤ ਨੂੰ ਪਿਆਰ ਨਹੀਂ ਕਰਦਾ, ਸਿੱਖਾਂ ਨੂੰ ਪਿਆਰ ਕਰਦਾ। ਯਾਰ ਮੇਰੇ ਆਪਣੇ ਰੁਲਦੇ ਹੋਣ ਸਿੱਖ, ਮੇਰੇ ਆਪਣੇ ਭਰਾ ਬੈਠੇ ਹੋਣ, ਧੱਕੇ ਖਾਂਦੇ ਹੋਣ। ਬਾਈ ਕਿੰਨੇ ਕੁ ਪੈਸੇ ਕਮਾ ਲਏ ਸਵੇਰ ਦੇ? ਕਿੰਨੀਆਂ ਛੱਲੀਆਂ ਵਿਕ ਗਈਆਂ?
ਜਿੰਨੇ ਲੈ ਜਿੰਨੇ ਛੱਲੀ ਲੈ ਕੇ ਉਨੇ ਪੈਸੇ ਕਮਾ।
ਕਿੰਨੇ ਕੁ ਨਹੀਂ, ਕਿੰਨੀਆਂ ਵਿਕ ਗਈਆਂ ਸਵੇਰ ਦੀਆਂ?
ਹਾਂਜੀ। ਥੋੜ੍ਹੀਆਂ ਹੀ ਵੇਖੀਆਂ।
ਜੇਬ 'ਚ ਕਿੰਨੇ ਪੈਸੇ ਆਏ ਤੇਰੇ ਕੋਲ?
ਤਿੰਨ ਸੌ ਹੋਣਾ।
ਤਿੰਨ ਸੌ ਰੁਪਈਆ ਸਾਰਾ ਹੀ। ਤੇ ਵਿੱਚ ਲਾਗਤ ਕਿੰਨੀ ਲੱਗੀ ਆ?
ਹਾਂਜੀ।
ਲਾਗਤ ਕਿੰਨੀ ਲੱਗੀ ਆ?
ਲਾਗਤ ਜ਼ਿਆਦਾ ਹੈ ਜੀ, ਸਾਰੇ ਚਾਲੀ ਰੁਪਏ ਬਚਦੇ।
ਲਾਗਤ ਜ਼ਿਆਦਾ ਲੱਗੀ ਆ। ਚਾਲੀ ਰੁਪਈਏ ਬਚਦੇ ਆ ਸਾਰੇ ਦਿਨ 'ਚ, ਚਾਲੀ ਪੰਜਾਹ ਰੁਪਈਏ।
ਕੋਲਾ ਸੱਤਰ ਰੁਪਈਏ ਹੈ ਜੀ ਤੇ ਬਾਲਣ ਪੰਦਰਾਂ ਰੁਪਈਏ ਲੈ ਕੇ ਆਈਦਾ ਜੀ।
ਹਾਂਜੀ। ਹੂੰ ਹੂੰ ਹੂੰ
ਠੀਕ ਹੈ ਜੀ। ਤੇ ਛੱਲੀ ਉੱਥੋਂ ਆਪਣੇ ਚੌਵੀ ਪੱਚੀ ਰੁਪਈਏ ਛੱਲੀ ਮਿਲਦੀ ਹੈ।
ਚੌਵੀ ਪੰਜੀ ਰੁਪਏ ਛੱਲੀ ਮਿਲਦੀ ਆ। ਤੇ ਤੁਹਾਨੂੰ ਵੇਖ ਕੇ ਕਦੀ ਕਿਸੇ ਨੇ ਕਿਹਾ ਨਹੀਂ ਕਿ ਇਸ ਤਰ੍ਹਾਂ ਭਾਈ ਤੁਸੀਂ ਦੋਵੇਂ ਜਾ ਦੋਵੇਂ ਜਾਣੇ ਭੁੰਜੇ ਬੈਠੇ ਹੋ ਚਾਦਰਾਂ ਵਿਛਾ ਕੇ?
ਕੋਈ ਨਹੀਂ ਜੀ ਇੱਥੇ ਆਉਂਦਾ ਜੀ, ਕੋਈ ਆਉਂਦਾ ਵਾ ਤੇ ਬਸ ਫੋਟੋ ਖਿੱਚ ਕੇ ਚੱਲ ਜਾਂਦੇ ਜੀ।
ਕੋਈ ਨਹੀਂ ਆਂਦਾ। ਹੂੰ।
ਤੇ ਅਸੀਂ ਇਹ
ਧੰਨ ਗੁਰੂ ਰਾਮਦਾਸ। ਮੈਂ ਮੈਂ ਕਿਵੇਂ ਕਰਾਂ ਦੱਸੋ ਤੁਸੀਂ? ਆ ਕਈ ਕਈ ਕਹਿ ਕਹਿ ਦਿੰਦੇ ਆ ਕਿ ਭਾਜੀ ਤੁਸੀਂ ਆ ਕਿਵੇਂ ਦੇਖਦੇ ਹੋ? ਭਾਈ ਮੇਰੀਆਂ ਅੱਖਾਂ ਇਸ ਤਰ੍ਹਾਂ ਦੀਆਂ ਮਹਾਰਾਜ ਨੇ ਦਿੱਤੀਆਂ ਹੋਈਆਂ। ਹੁਣ ਆ ਭੈਣ ਬੈਠੀ, ਕਿਹਨੂੰ ਸ਼ੌਕ ਹੁੰਦਾ ਕਿ ਆਪਣੀ ਨਾਲ ਦੀ ਨੂੰ ਲੈ ਕੇ ਭੁੰਜੇ ਬਹਿ ਕੇ ਆਹ ਪਿੰਡ ਦੇ ਆ ਰਾਹ ਦੇ ਵਿੱਚ ਬਹਿ ਕੇ ਆਪਣਾ ਕੰਮ ਕਰਦਾ ਹੋਵੇ। ਕਿਰਾਏ ਤੇ ਤੈਨੂੰ ਨਾ ਵੀਰ ਤੂੰ? ਕਿਰਾਏ ਤੇ ਪੰਦਰਾਂ ਸੌ ਰੁਪਈਆ ਕਿਰਾਇਆ ਵਾ।
ਹਾਂਜੀ, ਕਿਰਾਇਆ ਪੰਦਰਾਂ ਸੌ ਰੁਪਈਆ ਕਿਰਾਇਆ ਦੇ ਜੀ।
ਠੀਕ ਆ, ਕੋਈ ਨਾ ਰਾਜੇ, ਤੂੰ ਸਾਨੂੰ ਆਹ ਦੇ ਦੇ ਛੱਲੀਆਂ ਚਾਰ ਪੰਜ, ਮੈਂ ਵੀ ਘਰ ਜਾ ਕੇ ਵੀ ਖਾਵਾਂਗੇ, ਠੀਕ ਹੈ ਨਾ? ਤੇ ਤੈਨੂੰ ਮਾਇਆ ਦਿੰਦੇ ਆ ਕਿ ਨਹੀਂ?
ਕੋਈ ਨਹੀਂ ਬਾਬਾ ਜੀ, ਮੈਂ ਲਿਫਾਫਾ ਲਿਆ ਕੇ।
ਠੀਕ ਆ ਠੀਕ ਆ ਠੀਕ ਆ। ਤੂੰ ਫਿਰ ਕੱਲ੍ਹ ਆ ਜੀ ਸਵੇਰੇ, ਠੀਕ ਆ?
ਠੀਕ ਹੈ ਜੀ।
ਸਿੰਘੋ ਨੂੰ ਕਾਰਡ ਦੇ ਦਿਓ ਆਪਣਾ।
ਬਾਬਾ ਜੀ, ਆਹ ਦੀ ਮੈਂ ਗੱਲ ਕਰਨੀ।
ਠੀਕ
ਨਹੀਂ, ਅਸੀਂ ਨਹੀਂ ਕਰਨੀ ਹਜੇ।
ਮੈਂ ਲੈ ਕੇ
ਆ ਦਿਓ ਪੈਸੇ, ਪੈਸੇ ਦੇ ਦਿਓ, ਪੰਜ ਸੌ ਦੇ ਦਿਓ। ਇੱਧਰੋਂ ਇੱਧਰੋਂ ਕੱਢ ਕੇ ਨਾ ਮਾਇਆ ਦੇ ਦਿਓ, ਕੱਢ ਦਿਓ।
ਏਦਾਂ ਕਿ ਮੈਂ ਲਿਫਾਫਾ ਲੈ
ਬਾਬਾ ਜੀ ਆਹ ਫੜੋ ਮਾਇਆ, ਠੀਕ ਹੈ ਜੀ? ਆਹ ਜਿਹੜੀ ਛੱਲੀਆਂ ਪਾ ਲਈਆਂ, ਇਹ ਤੁਸੀਂ ਕੱਲ੍ਹ ਤੁਸੀਂ ਅੰਮ੍ਰਿਤਸਰ ਆ ਜਾਣਾ ਜੀ ਬਾਰਾਂ ਵਜੇ।
ਠੀਕ। ਠੀਕ ਹੈ।
ਕਿ ਕੱਲ੍ਹ ਕੀ ਵਾਰ ਹੈ? ਐਤਵਾਰ ਹੈ ਨਾ? ਕੱਲ੍ਹ ਨਾ ਆਇਓ, ਕੱਲ੍ਹ ਦੁਕਾਨਾਂ ਬੰਦ ਹੋਣੀਆਂ। ਕੱਲ੍ਹ ਮੈਂ ਉੱਥੇ ਜਾਣਾ ਚੁਪਹਿਰੇ ਸਾਹਿਬ ਤੇ।
ਠੀਕ ਹੈ, ਠੀਕ ਹੈ।
ਅਸੀਂ ਜੋ ਸਵੇਰੇ ਬਾਬਾ ਦੀਪ ਸਿੰਘ ਦੇ ਹੁੰਦੇ ਆ ਸਾਰਾ ਦਿਨ।
ਠੀਕ ਹੈ।
ਸੋਮਵਾਰ ਸਵੇਰੇ ਤੁਸੀਂ ਬਾਰਾਂ ਵਜੇ ਆ ਜਾਇਓ ਅੰਮ੍ਰਿਤਸਰ, ਆ ਕੇ ਭਾਜੀ ਹੁਣਾਂ ਨੂੰ ਕਾਲ ਕਰ ਲਿਓ।
ਠੀਕ ਹੈ, ਠੀਕ।
ਆ ਪਿੱਛੇ ਇੱਕ ਨੰਬਰ ਲਿਖਿਆ ਹੋਇਆ ਜੀ ਬੈਕ ਸਾਈਡ ਤੇ, ਨਿਰਵੈਰ ਭਾਈ ਦਾ ਪਰਸਨਲ ਆ, ਉਹਨਾਂ ਨੂੰ ਕਾਲ ਕਰ ਲਿਓ ਕਿ ਤਰ੍ਹਾਂ ਸਿੰਘ ਆਏ ਸੀ, ਮਿਲ ਕੇ ਗਏ ਸੀ, ਤੇ ਪਰਸੋਂ ਤੁਸੀਂ ਆ ਜਾਓ, ਠੀਕ ਹੈ ਜੀ?
ਠੀਕ ਹੈ, ਠੀਕ ਹੈ। ਓਕੇ। ਠੀਕ ਹੈ, ਠੀਕ। ਠੀਕ ਹੈ, ਠੀਕ ਹੈ।
ਚਲੋ ਠੀਕ ਹੈ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਲਈ ਮੈਂ ਤੁਹਾਨੂੰ।
ਨਹੀਂ ਛੱਲੀਆਂ ਕੋਈ ਗੱਲ ਨਹੀਂ, ਮਾਇਆ ਤੁਹਾਨੂੰ ਦੇ ਦੀ। ਠੀਕ ਹੈ ਜੀ। ਧੰਨ ਗੁਰੂ ਰਾਮਦਾਸ।